ਇੱਕ ਵਾਰ ਫਿਰ ਨਹਿਰਾਂ ਦੇ ਵਿੱਚ ਇੱਕ ਵਿਅਕਤੀ ਡਿੱਗ ਚੁੱਕਿਆ, ਜਿਸ ਦੀ ਭਾਲ ਪਿੰਡ ਵਾਸੀ ਤੇ ਪੁਲਿਸ ਕਰ ਰਹੀ ਹੈ। ਮੁੱਢਲੀ ਜਾਣਕਾਰੀ ਦੇ ਅਨੁਸਾਰ ਕਰੀਬ 5 ਵਜੇ ਇਹ ਵਿਅਕਤੀ ਨਹਿਰ ਦੇ ਵਿੱਚ ਡਿੱਗਿਆ ਹੈ। ਮੁਕਤਸਰ ਦੇ ਨਜ਼ਦੀਕੀ ਪਿੰਡ ਵੜਿੰਗ ਦੇ ਕੋਲ ਦੀ ਲੰਘਦੀਆਂ ਨਹਿਰਾਂ ਦੇ ਵਿੱਚ ਵਿਅਕਤੀ ਡਿੱਗਿਆ, ਜੋ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਡਿੱਗਣ ਸਾਰ ਹੀ ਪਿੰਡ ਵਾਸੀ ਇਕੱਤਰ ਹੋ ਜਾਂਦੇ ਨੇ, ਕਿਉਂਕਿ ਕੁਝ ਵਿਅਕਤੀਆਂ ਦੇ ਵੱਲੋਂ ਜਾਣਕਾਰੀ ਦੇ ਅਨੁਸਾਰ ਇਸ ਵਿਅਕਤੀ ਨੂੰ ਡਿੱਗਦੇ ਦੇਖਿਆ ਗਿਆ ਤੇ ਉਸ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਆ ਤੇ ਲੋਕਲ ਗੋਤਾਖੋਰਾਂ ਨੂੰ ਵੀ ਬੁਲਾਇਆ ਗਿਆ ਔਰ ਇਸ ਵਿਅਕਤੀ ਦੀ ਭਾਲ ਕੀਤੀ ਜਾ ਰਹੀ ਹੈ। ਮੁੱਢਲੀ ਜਾਣਕਾਰੀ ਦੇ ਅਨੁਸਾਰ ਇਸ ਵਿਅਕਤੀ ਦੀ ਉਮਰ ਕਰੀਬ 40 ਸਾਲ ਦੱਸੀ ਜਾ ਰਹੀ ਹੈ ਤੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਡੱਗੂ ਰਮਾਣਾ ਦੇ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਕਿ ਇਹ ਵਿਅਕਤੀ ਕਿੱਥੋਂ ਦੇ ਰਹਿਣ ਵਾਲਾ ਸੀ ਔਰ ਇੱਥੇ ਕੀ ਕਰਨ ਆਇਆ ਸੀ। ਸਾਨੂੰ ਜੋ ਜਾਣਕਾਰੀ ਮਿਲੀ ਹੈ ਸੂਤਰਾਂ ਦੇ ਅਨੁਸਾਰ, ਉਸ ਦੇ ਅਨੁਸਾਰ ਦੱਸ ਦਈਏ ਕਿ ਇਹ ਵਿਅਕਤੀ ਹਰ ਰੋਜ਼ ਇੱਧਰ ਆਉਂਦਾ ਸੀ ਔਰ ਅੱਜ ਇਹ ਵਿਅਕਤੀ ਨਹਿਰ ਦੇ ਵਿੱਚ ਡਿੱਗ ਚੁੱਕਿਆ ਹੈ। ਦੱਸ ਦਈਏ ਕਿ ਮੁਕਤਸਰ ਦੇ ਪਿੰਡ ਵੱਟੂ ਦੇ ਕੋਲ ਇਹ ਵਿਅਕਤੀ ਨਹਿਰ ਦੇ ਵਿੱਚ ਡਿੱਗਿਆ। ਫਿਲਹਾਲ ਪਿੰਡ ਵਾਸੀ ਤੇ ਪੁਲਿਸ ਦੇ ਵੱਲੋਂ ਇਸ ਦੀ ਭਾਲ ਕੀਤੀ ਜਾ ਰਹੀ ਹੈ ਔਰ ਮੌਕੇ ਤੇ ਗੋਤਾਖੋਰਾਂ ਨੂੰ ਵੀ ਬੁਲਾਇਆ ਗਿਆ ਹੈ। ਇਸ ਤੋਂ ਪਹਿਲਾਂ ਦੱਸ ਦਈਏ ਕਿ ਪਿਓ ਪੁੱਤ ਦੇ ਵੱਲੋਂ ਇਹਨਾਂ ਹੀ ਨਹਿਰਾਂ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਗਈ ਸੀ ਔਰ ਇਸ ਤੋਂ ਬਾਅਦ ਅੱਜ ਫਿਰ ਕਰੀਬ 5 ਵਜੇ ਇੱਕ ਵਿਅਕਤੀ ਮੋਟਰਸਾਈਕਲ ਦੇ ਸਮੇਤ ਨਹਿਰ ਦੇ ਵਿੱਚ ਡਿੱਗਿਆ। ਜੋ ਜਾਣਕਾਰੀ ਸਾਨੂੰ ਮਿਲੀ ਹੈ, ਉਸ ਦੇ ਅਨੁਸਾਰ ਹੀ ਤੁਹਾਨੂੰ ਦੱਸ ਰਹੇ ਹਾਂ ਕਿ ਮੋਟਰਸਾਈਕਲ ਦੇ ਸਮੇਤ ਇਹ ਵਿਅਕਤੀ ਨਹਿਰ ਦੇ ਵਿੱਚ ਡਿੱਗਿਆ ਔਰ ਡਿੱਗਣਾ ਦੇ ਕਾਰਨਾਂ ਦਾ ਫਿਲਹਾਲ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਸ ਨੇ ਖੁਦਕੁਸ਼ੀ ਕੀਤੀ ਹੈ ਜਾਂ ਫਿਰ ਨਹਿਰ ਦੇ ਵਿੱਚ ਡਿੱਗਣ ਦਾ ਕੋਈ ਹੋਰ ਕਾਰਨ ਆ। ਇਸ ਮਾਮਲੇ ਦੀ ਪੁਲਿਸ ਜਾਂਚ ਕਰ ਰਹੀ ਹੈ ਔਰ ਜਾਂਚ ਤੋਂ ਬਾਅਦ ਹੀ ਸਪਸ਼ਟ ਹੋ ਪਾਵੇਗਾ ਕਿ ਇਹ ਵਿਅਕਤੀ ਕਿੱਥੋਂ ਦੇ ਰਹਿਣ ਵਾਲਾ ਸੀ ਔਰ ਇਸ ਦਾ ਨਾਮ ਕੀ ਸੀ ਔਰ ਇਸ ਨੇ ਨਹਿਰ ਵਿੱਚ ਛਾਲ ਮਾਰੀ ਹੈ ਜਾਂ ਫਿਰ ਇਹ ਕੋਈ ਹੋਰ ਕਾਰਨ ਆ ਨਹਿਰ ਦੇ ਵਿੱਚ ਡਿੱਗਣ ਦਾ। ਫਿਲਹਾਲ ਇਹ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਨਹਿਰਾਂ ਦੇ ਵਿੱਚ ਇੱਕ ਵਾਰ ਫਿਰ ਇੱਕ ਵਿਅਕਤੀ ਅੱਜ ਡਿੱਗ ਚੁੱਕਿਆ, ਜਿਸ ਦੀ ਭਾਲ ਪਿੰਡ ਵਾਸੀ ਤੇ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਮੌਕੇ ਤੇ ਗੋਤਾਖੋਰ ਵੀ ਬੁਲਾਏ ਗਏ ਨੇ।